ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਅੱਜ ਆਪਾਂ ਫਾਰਮ ਦੀ ਮੈਨੇਜਮੈਂਟ ਦੀ ਗੱਲ ਕਰਦੇ ਆਂ। ਹੁਣ ਜਦੋਂ ਆਪਾਂ ਬੱਕਰੀਆਂ ਰੱਖ ਲਈਆਂ, ਫਾਰਮ ਕਿਸੇ ਵੀ ਚੀਜ਼ ਦਾ ਕਰ ਲਿਆ ਹਨਾ, ਜਿਹੜੀ ਉਹਦੇ ਤੋਂ ਆਮਦਨ ਹੋਣੀ ਆ ਉਹ ਇੱਕ ਸੀਮਿਤ ਹੈ, ਸਾਡੇ ਹੱਥ ਵੱਸ ਉਹ ਆਮਦਨ ਨਹੀਂ ਹੈਗੀ, ਉਹਨੂੰ ਅਸੀਂ ਵਧਾ ਘਟਾ ਨਹੀਂ ਸਕਦੇ, ਉਹ ਜਿੰਨੀ ਹੋਣੀ ਆ ਹੋਣੀ ਆ। ਤੇ ਉਦੋਂ ਬਾਅਦ ਜਿਹੜੀ ਆਮਦਨ ਹੁੰਦੀ ਆ, ਆਪਣੀ ਬਚਤ ਹੁੰਦੀ ਆ, ਉਸ ਬਚਤ ਦੇ ਵਿੱਚੋਂ ਜਿਹੜੇ ਖਰਚੇ ਕੱਢਦੇ ਆ, ਖਰਚੇ ਕੱਢ ਕੇ ਆਪਣਾ ਪ੍ਰੋਫਿਟ ਹੁੰਦਾ, ਜਿਹੜਾ ਨਫਾ ਆਪਾਂ ਨੂੰ ਜਿਹੜਾ ਆਪਣੇ ਕੋਲ ਜੇਬ ਦੇ ਵਿੱਚ ਪੈਣਾ, ਉਹ ਖਰਚੇ ਕੱਟ ਕੇ ਹੋਣਾਗਾ। ਹੁਣ ਜਦੋਂ ਅਸੀਂ ਫਾਰਮ ਦੇ ਵਿੱਚ ਅਸੀਂ ਕੀ ਕੀਤਾ, ਬੱਕਰੀਆਂ ਰੱਖ ਲਈਆਂ, ਬੱਕਰੀਆਂ ਰੱਖ ਕੇ ਬਹੁਤ ਸਾਰੇ ਭਰਾਵਾਂ ਦੇ ਵਿੱਚ ਜਿਵੇਂ ਆਹ ਆਪਣੇ ਕੋਲ ਖੁਰਲੀ ਪਈ ਆ, ਇਹ ਆਰਜੀ ਰੱਖੀ ਹੋਈ ਆ ਟੈਂਪਰੇਰੀ, ਤੇ ਇਸ ਤਰੀਕੇ ਦੀਆਂ ਖੁਰਲੀਆਂ ਅਸੀਂ ਵਿਚਾਲੇ ਰੱਖ ਲੈਂਦੇ। ਇਹ ਖੁਰਲੀਆਂ ਦੀ ਜਿਹੜੀ ਕੀਮਤ ਹੈਗੀ ਆ, ਜਿਵੇਂ 2000 ਦੀ, ਕੋਈ 2200 ਦੀ, ਕੋਈ 2500 ਦੀ ਖੁਰਲੀ ਬਣਦੀ ਆ। ਇਹ ਖੁਰਲੀਆਂ ਰੱਖ ਦਿੰਦੇ। ਇਹਦੇ ਵਿੱਚ ਕੀ ਹੁੰਦਾ, ਜਦੋਂ ਆਪਾਂ ਨੀਰਾ ਚਾਰਾ ਪਾਉਣੇ ਆ ਨਾ, ਤੇ ਜਿਹੜੇ ਨੀਰੇ ਦਾ ਰੇਟ ਹੈ, ਜਿਵੇਂ ਗੁਆਰੇ ਦਾ ਨੀਰੇ ਦਾ ਰੇਟ ਹੈ, ਉਹ ਹੈ 10 ਰੁਪਏ ਕਿਲੋ ਦੇ ਹਿਸਾਬ ਨਾਲ, ਮੂੰਗਫਲੀ ਦਾ ਹੋ ਗਿਆ, ਗੁਆਰੇ ਦਾ ਹੋ ਗਿਆ, ਇਹ ਇਸ ਰੇਟ ਦੇ ਉੱਤੇ ਜਿਹੜਾ ਨੀਰਾ ਪੈ ਜਾਂਦਾ ਹੈਗਾ। ਤੇ ਇਸ ਨੀਰੇ ਨੂੰ ਜਦੋਂ ਹੁਣ ਆਪਾਂ ਜਦੋਂ ਪਾਉਣੇ ਆ, ਬੱਕਰੀ ਦੀ ਆਦਤ ਹੁੰਦੀ ਆ ਖੁਰਲੀ ਦੇ ਵਿੱਚ ਵੜਨਾ ਇਹਨਾਂ ਨੇ, ਵਿੱਚ ਵੜ ਕੇ ਨਾਲ ਤਾਂ ਮੀਂਗਣ ਕਰਦੀ ਆ ਤੇ ਨਾਲ ਪਿਸ਼ਾਬ ਕਰ ਦਿੰਦੀ ਆ ਤੇ ਨੀਰਾ ਜਿਹੜਾ ਖਰਾਬ ਕਰ ਦਿੰਦੀ ਆ। ਮੰਨ ਲਓ ਲਗਭਗ ਹਰ ਇੱਕ ਬੰਦੇ ਦਾ ਜਿਨ੍ਹਾਂ ਨੇ ਖੁਰਲੀਆਂ ਰੱਖੀਆਂ, ਜਿੰਨਾ ਮਰਜ਼ੀ ਪ੍ਰਬੰਧ ਕਰ ਲਓ, ਇਹਨਾਂ ਨੇ ਵਿੱਚ ਵੜ ਹੀ ਜਾਣਾਗਾ। ਜਦੋਂ ਇਹ ਵਿੱਚ ਵੜ ਜਾਂਦੀਆਂ ਤੇ ਜੇ ਤੁਹਾਡੇ 5 ਕਿਲੋ ਨੀਰਾ ਵੀ ਇੱਕ ਦਿਨ ਦਾ ਖਰਾਬ ਹੋਇਆ, ਠੀਕ ਹੈ, 50 ਰੁਪਏ ਦਾ ਨੀਰਾ ਜਿਹੜਾ ਹੈਗਾ ਇੱਕ ਦਿਨ ਦਾ ਹੋ ਗਿਆ ਖਰਾਬ, ਤੇ ਜੇ 1500 ਰੁਪਏ ਮਹੀਨੇ ਦਾ ਹੋ ਗਿਆ ਤੇ ਸਾਲ ਦਾ 18,000 ਰੁਪਏ ਦਾ ਹੋ ਗਿਆ। ਤੁਸੀਂ 9000 ਦਾ ਹੀ ਮੰਨ ਲਓ, ਚੱਲ ਅੱਧਾ ਨੀਰਾ ਹੋ ਗਿਆ, 9000 ਰੁਪਏ ਦਾ ਨੁਕਸਾਨ ਜਿਹੜਾ ਇਹਨਾਂ ਨੇ ਸਾਲ ਦਾ ਕਰ ਦੇਣਾ, ਜਿਹੜੀ ਤੁਹਾਡੀ ਉਹ ਜਿਹੜੀ ਬਚਤ ਹੋਊਗੀ, ਜਿਹੜੀ ਉਹਦੇ ਵਿੱਚੋਂ ਖਰਚੇ ਜਿਹੜੇ ਕੱਢਣੇ ਆ। ਜਿਵੇਂ ਹੁਣ ਆਪਾਂ ਨੇ ਆਹ ਮੈਨੇਜਮੈਂਟ ਕੀਤੀ ਹੋਈ ਆ, ਤੁਸੀਂ ਜੇ ਕੋਈ ਫਾਰਮ ਦੇ ਵਿੱਚ, ਇਹਦੇ ਵਿੱਚ ਇੱਕ ਤਾਂ ਇੱਕ ਸੌਖਾ, ਜਦੋਂ ਅਸੀਂ ਪਸ਼ੂਆਂ ਨੂੰ ਨੀਰਾ ਅੰਦਰ ਪਾਉਣ ਲੱਗਦੇ ਨਾ ਖੁਰਲੀ ਦੇ ਵਿੱਚ, ਉਦੋਂ ਕੀ ਹੁੰਦਾ ਹੈਗਾ, ਇਹ ਟਾਂਗੀਆਂ ਲਾ ਲੈਂਦੀਆਂ, ਅੱਧਾ ਤਾਂ ਨੀਰਾ ਡੋਲ ਦਿੰਦੀਆਂ, ਕੱਪੜੇ ਵੀ ਖਰਾਬ ਕਰ ਦਿੰਦੀਆਂ, ਮੀਂਗਣ ਵਾਲੇ ਪੈਰ ਲਾ ਦਿੰਦੀਆਂ ਨੇ। ਪਰ ਜਦੋਂ ਆਪਾਂ ਆਹ ਖੁਰਲੀ ਬਣਾਈ ਹੋਈ ਆ, ਤੁਸੀਂ ਦੇਖ ਸਕਦੇ ਹੋ, ਇਸ ਖੁਰਲੀ ਨੂੰ, ਇਹ ਆਪਣੀ ਹੈਗੀ ਆ ਤਕਰੀਬਨ 34-35 ਫੁੱਟ ਲੰਮੀ ਖੁਰਲੀ ਹੈਗੀ ਆ। ਇਹਦੇ ਉੱਤੇ ਜਿਹੜੀ ਟੋਟਲ ਜਿਹੜੀ ਆਪਣੀ ਇੱਟ ਲੱਗੀ ਆ, ਉਹ 720 ਇੱਟ ਲੱਗੀ ਆ। 320 ਇੱਟਾਂ ਤਾਂ ਇੱਧਰਲੇ ਪਾਸੇ ਆਈਆਂ, 320 ਇੱਧਰ ਆਈਆਂ, 640 ਹੋ ਗਈਆਂ ਤੇ 32 ਇੱਟਾਂ ਸਾਈਡਾਂ ਤੇ ਹੋ ਗਈਆਂ, 50 ਜਿਹੜੀਆਂ ਇਹਦੇ ਤਕਰੀਬਨ ਇਹਦੇ ਵਿੱਚ ਲੱਗੀਆਂ ਨੇ। ਟੋਟਲ ਇੱਟ ਜਿਹੜੀ 700 ਆਪਣੀ ਹੈਗੀ ਆ, 20 ਇੱਟ ਲੱਗੀ ਆ ਇਹਦੇ ਤੇ, ਤੇ ਇੱਕ ਜਿਹੜੀ ਆਹ ਗ੍ਰਿਲ ਲੱਗੀ ਆ, ਠੀਕ ਹੈ ਜੀ। ਇੱਕ ਵਾਰ ਦਾ ਆਪਾਂ ਖਰਚਾ ਜਿਹੜਾ ਕਰਤਾ, ਉਸ ਤੋਂ ਬਾਅਦ ਇਹਦੇ ਉੱਤੇ ਦੁਬਾਰਾ ਕੋਈ ਨੀਰਾ ਨਹੀਂ ਖਰਾਬ ਹੋਣਾ। ਬਹੁਤ ਸੌਖੀ ਮੈਨੇਜਮੈਂਟ ਹੈ, ਬਾਹਰੋਂ ਹੀ ਆਪਾਂ ਪੱਠੇ ਪਾ ਜਾਣੇ ਆ, ਇਹਨਾਂ ਨੇ ਇੱਥੋਂ ਦੀ ਧੌਣ ਕੱਢਣੀ। ਇਹ ਦੋ ਚੀਜ਼ਾਂ ਦਾ ਕੰਮ ਕਰਦੀ ਹੈ ਖੁਰਲੀ, ਨਾਲੇ ਤਾਂ ਇਹ ਇਹਨਾਂ ਦੇ ਨੀਰਾ ਖਾਣ ਲਈ ਆ, ਤੇ ਨਾਲ ਇਹ ਜਿਹੜੀ ਖੁਰਲੀ ਬਣੀ ਹੋਈ ਆ ਇਹਨਾਂ ਵਾਸਤੇ ਬਾੜ ਦਾ ਕੰਮ ਕਰਦੀ ਆ। ਹੁਣ ਇਹ ਇਹਨਾਂ ਨੂੰ ਰੋਕਦੀ ਵੀ ਹੈਗੀ ਆ, ਇੱਥੇ ਅੰਦਰ ਵੀ ਰੋਕ ਕੇ ਰੱਖਦੀ ਆ, ਤੇ ਨਾਲ ਇਹ ਬੱਕਰੀਆਂ ਨੀਰਾ ਖਾਂਦੀਆਂ ਨੇ। ਇਹ 1% ਵੀ ਨੀਰਾ ਨਹੀਂ ਖਰਾਬ ਹੁੰਦਾ, ਕੋਈ ਮੀਂਗਣ ਨਹੀਂ ਕਰਨੀ, ਕੋਈ ਇਹਨਾਂ ਨੇ ਇਹਦੇ ਵਿੱਚ ਪਿਸ਼ਾਬ ਨਹੀਂ ਕਰਨਾ, ਸਾਰੇ ਦਾ ਸਾਰਾ ਜਿਹੜਾ ਹੈਗਾ ਨੀਰਾ ਖਾ ਲੈਂਦੀਆਂ ਨੇ। ਉਦੋਂ ਇਹਦੇ ਵਿੱਚ ਹੀ ਦਾਣੇ ਪਾ ਦਿੰਦੇ ਆ, ਦਾਣੇ ਪਏ ਰਹਿਣ, ਕਣਕ ਪਈ ਰਵੇ, ਕੁਛ ਮਰਜ਼ੀ ਆਪਾਂ ਪਾ ਲਈਏ। ਤੇ ਇਹ ਸੌਖਾ, ਇਹ ਇੱਕ ਵਧੀਆ ਮੈਨੇਜਮੈਂਟ ਦਾ ਸਿਸਟਮ ਹੈ। ਦੂਜੇ ਨੰਬਰ ਤੇ ਇਹ ਜਿਹੜੀਆਂ ਖੁਰਲੀਆਂ ਬਾਹਰੋਂ ਬਣ ਕਰਨ ਦੇ ਵਿੱਚ ਤੁਹਾਡੀ ਲੇਬਰ ਬਹੁਤ ਘੱਟ ਲੱਗੂਗੀ।
ਸੋ ਇੰਨੀ ਕੁ ਜਾਣਕਾਰੀ ਸੀਗੀ। ਅਗਲੀ ਆਪਾਂ ਕੋਈ ਜਾਣਕਾਰੀ ਆਪਣੇ ਫਾਰਮ ਦੇ ਉੱਤੋਂ ਲੈ ਕੇ ਆਵਾਂਗੇ। ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰਾ ਦਿਓ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੱਸ ਦਿਓ। ਸਾਰਿਆਂ ਨੂੰ ਬਹੁਤ ਸਾਰਾ ਪਿਆਰ ਤੇ ਸਤਿਕਾਰ। ਸਤਿ ਸ਼੍ਰੀ ਅਕਾਲ ਜੀ।